ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵਧੀਆ ਸਸਤੀ ਤੇ ਟਿਕਾਊ ਜਾਣਕਾਰੀ। ਪੰਗੇ ਆਪਾਂ ਸਾਰੇ ਲੈਨੇ ਆ। ਤੇ ਆਹ ਦੇਖੋ, ਆਪਾਂ ਨਾ ਮੋਲਡ ਮੰਗਾਏ ਸੀ ਆਨਲਾਈਨ ਤੇ ਇਹਨਾਂ ਦਾ ਰੇਟ ਵੀ ਤੁਹਾਨੂੰ ਦੱਸਾਂਗੇ। ਯਾਰ ਬੰਦਾ ਹਿੰਮਤ ਵਾਲਾ ਹੋਵੇ, ਮੈਂ ਕਹਿੰਦਾ ਕਰਨ ਨੂੰ ਕੁਝ ਵੀ ਕਰ ਸਕਦਾ। ਆਹ ਦੇਖੋ, ਆਹ ਮੋਲਡ ਮੰਗਾਏ ਸੀ ਤੇ ਆਹ ਬੱਚਾ ਆਪਣਾ ਸਾਹਿਬਜੀਤ ਸਿੰਘ ਇਹੀ ਬਣਾ ਰਿਹਾ, ਮੈਂ ਤਾਂ ਸਾਈਡ ਤੇ ਬੈਠਾ ਇਹਨੂੰ ਮਾੜਾ ਮੋਟਾ ਦੱਸ ਰਿਹਾ। ਤੇ ਤੁਹਾਨੂੰ ਇਹਦਾ ਰਿਜ਼ਲਟ ਵੀ ਦੇਖਿਓ ਕਿਸ ਤਰ੍ਹਾਂ ਦਾ ਆਉਂਦਾ। ਆ ਸਾਡੇ ਕੋਲੇ ਨਾ ਕਾਲਾ ਤੇਲ ਪਿਆ ਸੀਗਾ। ਵੈਸੇ ਤਾਂ ਤੇਲ ਕੋਈ ਵੀ ਮਰਜ਼ੀ ਵਰਤ ਲਓ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਐਂ ਵੀ ਜਿਹੜਾ ਕਾਲਾ ਤੇਲ ਹੈ ਥੋੜ੍ਹਾ ਜਿਹਾ ਰੰਗ ਦਾ ਹੋ ਜਾਂਦਾ ਇਹਦੇ ਨਾਲ। ਤੇ ਆਹ ਜੱਗ ਦੇ ਵਿੱਚ ਆਪਾਂ ਘੋਲਿਆ ਸੀ ਪਹਿਲਾਂ ਨਿਰਾ ਮਸਾਲਾ ਤੇ ਥੱਲੇ ਪਾਤਾ ਥੋੜ੍ਹਾ ਥੋੜ੍ਹਾ ਇਹ। ਆਹ ਧਿਆਨ ਨਾਲ ਤੁਸੀਂ ਵੀਡੀਓ ਦੇਖਿਓ। ਆਹ ਨਿਰਾ ਮਸਾਲਾ ਘੋਲਿਆ ਹੋਇਆ ਇਕੱਲਾ, ਠੀਕ ਹੈ ਜੀ। ਅੱਧੀ ਕੁ ਇੰਚੀ ਦੀ ਲੇਅਰ ਆਪਾਂ ਮੰਨ ਕੇ ਚੱਲੋ ਵੀ ਇਹਦੀ ਬਣਾਤੀ ਥੱਲੇ। ਤੇ ਬਾਕੀ ਮਟੀਰੀਅਲ ਜਿਹੜਾ ਹੈਗਾ ਆਪਣੇ ਕੋਲੇ ਉਹ ਬਣਾਇਆ ਹੋਇਆ ਆਪਣੇ ਕੋਲੇ ਆ ਬੱਠਲ ਦੇ ਵਿੱਚ। ਇਹ ਮੰਨ ਲਓ ਆਪਾਂ ਬਣਾਇਆ ਸੀਗਾ ਦੋ ਢਾਈ ਇੱਕ ਦਾ, ਦੋ ਢਾਈ ਇੱਕ ਦਾ ਮਸਾਲਾ ਬਣਾਇਆ ਸੀਗਾ ਤੇ ਉਹਦੇ ਨਾਲ ਆਪਾਂ ਇਹ ਬਣਾਇਆ। ਕੋਈ ਇਹਦੇ ਵਿੱਚ ਜਾਣੀ ਕਿ ਤਾਰ ਤੂਰ ਤਾਂ ਨਹੀਂ ਆਪਾਂ ਕੋਈ ਪਾਈ, ਨਾ ਹੀ ਕੋਈ ਜਾਲੀ ਜੂਲੀ ਰੱਖੀ ਹੈ, ਨਾ ਕੁਛ ਹੋਰ। ਤੇ ਤੁਸੀਂ ਟਾਇਲ ਦਾ ਸਾਈਜ਼ ਤੇ ਟਾਇਲ ਦੀ ਸਫਾਈ ਚੈੱਕ ਕਰਿਓ। ਆ ਬਣ ਲੈਣ ਦਿਓ, ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ ਹੀ। ਆਹ ਦੇਖੋ, ਬਸ ਇਹਨੂੰ ਇੱਕ ਚੀਜ਼ ਹੈ, ਜਿਸ ਤਰ੍ਹਾਂ ਉਹ ਉੱਥੇ ਮਸ਼ੀਨਾਂ ਰਾਹੀਂ ਉਹ ਵਾਈਬ੍ਰੇਟ ਕਰਦੇ ਆ ਤੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਹਿਲਾ ਦੇਣਾ, ਹੱਥ ਨਾਲ ਵੀ ਹਿਲਾ ਸਕਦੇ ਤੁਸੀਂ, ਤੇ ਇਸ ਤਰ੍ਹਾਂ ਇਹਨੂੰ ਹਿਲਾ ਦੇਣਾ ਹੈ ਬਸ। ਜਾਣੀ ਕਿ ਇਹ ਮਸਾਲਾ ਜਿਹੜਾ ਆਪਦੀ ਜਗ੍ਹਾ ਬਣਾ ਲੇ, ਖੂੰਜੇ ਖਾਂਜੇ ਕੰਨੀਆਂ ਕੁੰਨੀਆਂ ਸੈੱਟ ਹੋ ਜਾਣ ਪੂਰੀਆਂ, ਤਾਂ ਕਰਕੇ ਇਹ ਹਿਲਾਉਣਾ ਪੈਂਦਾ, ਹੋਰ ਤਾਂ ਇਹਨੂੰ ਹਿਲਾਉਣ ਹਿਲਾਉਣ ਦਾ ਨਹੀਂ ਕੋਈ ਚੱਕਰ ਹੁੰਦਾ। ਤੇ ਆਹ ਆਪਣਾ ਦੋ ਢਾਈ ਇੱਕ ਦਾ ਮਸਾਲਾ ਬਣਾਇਆ ਹੋਇਆ ਆਪਣਾ। ਤੇ ਆਹ ਦੇਖੋ, ਇੱਕ ਬੱਚਾ ਹੀ ਬਾਰਾਂ ਤੇਰਾਂ ਸਾਲ ਦਾ ਬੱਚਾ ਹੀ ਇਹ ਬਣਾ ਰਿਹਾ ਟਾਈਲਾਂ ਨੂੰ। ਤੇ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਬੰਦਾ ਹਿੰਮਤ ਵਾਲਾ ਹੋਵੇ ਯਾਰ, ਦਸ ਮਿੰਟ ਕੱਢ ਕੇ, ਸਿਰਫ ਵੀਹ ਮਿੰਟ ਲੱਗਦੇ ਆ ਦੋ ਟਾਈਲਾਂ ਬਣਾਉਣ 'ਤੇ, ਜੇ ਆਪਾਂ ਬੰਦਾ ਘਰੇ ਬਣਾਵੇ ਟਾਈਲਾਂ। ਆਹ ਮੋਲਡ ਵੀ ਤੁਹਾਨੂੰ ਦੱਸੂਗਾ ਮੈਂ ਕਿੰਨੇ ਰੁਪਈਆਂ ਦੇ ਆਏ ਆ ਤੇ ਕਿੱਥੋਂ ਆਏ ਆ, ਕਿਵੇਂ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਠੀਕ ਹੈ ਜੀ। ਆਹ ਦੇਖੋ, ਆਹ ਮਸਾਲਾ ਭਰੀ ਜਾਂਦਾ ਤੇ ਵੀਡੀਓ ਦੇਖੋ ਧਿਆਨ ਨਾਲ।
ਤੇ ਮਸਾਲਾ ਭਰਨ ਤੋਂ ਬਾਅਦ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਿਹੜੀ ਇਹਨਾਂ ਦੀ ਮੋਲਡ। ਆਹ ਦੇਖੋ, ਮੈਂ ਇਸ ਕਰਕੇ ਕਹਿ ਰਿਹਾ ਸੀਗਾ ਵੀ ਕਾਲੇ ਤੇਲ ਦਾ ਥੋੜ੍ਹਾ ਜਿਹਾ ਨਾ ਐਂ ਫਰਕ ਪੈ ਜਾਂਦਾ, ਉਹ ਉੱਪਰ ਉਹ ਦਿਖਾਈ ਦੇ ਰਿਹਾ ਕਾਲਾ ਤੇਲ, ਹੋਰ ਨਹੀਂ ਕੋਈ ਚੱਕਰ। ਇਹ ਤੇਲ ਇਸ ਕਰਕੇ ਪਾਉਣਾ ਪੈਂਦਾ ਵੀ ਆਹ ਮੋਲਡ ਦੇ ਨਾਲ ਇਹ ਇਹ ਜਿਹੜਾ ਮਸਾਲਾ ਹੈ ਚੁੰਬੜੇ ਨਾ, ਆਸਾਨੀ ਨਾਲ ਇਹ ਨਿਕਲ ਆਵੇ, ਟਾਇਲ ਬਣ ਕੇ ਆਸਾਨੀ ਨਾਲ ਨਿਕਲ ਆਵੇ, ਹੋਰ ਨਹੀਂ ਕੋਈ ਚੱਕਰ ਹੁੰਦਾ ਇਹਦੇ ਵਿੱਚ। ਜਿਵੇਂ ਮੰਨ ਲਓ ਤੁਸੀਂ ਕੋਈ ਸਾਫ਼ ਮੁਗਲੈਲ ਵੀ ਪਾ ਸਕਦੇ ਹੋ ਜਾਂ ਕੋਈ ਹੋਰ ਤੇਲ ਪਿਆ ਹੁੰਦਾ ਕਈ ਵਾਰੀ ਆਪਣੇ ਕੋਲੇ, ਜਾਂ ਕੋਈ ਪੈਟਰੋਲ ਵੀ ਪਾ ਦਿੰਦੇ, ਕਈ ਡੀਜ਼ਲ ਵੀ ਲਾ ਦਿੰਦੇ ਆ। ਅਤੇ ਮਿੱਟੀ ਦਾ ਤੇਲ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਮਿਲਦਾ ਹੀ ਨਹੀਂ ਕਿਸੇ ਪਾਸਿਓਂ, ਅਤੇ ਪੈਟਰੋਲ ਡੀਜ਼ਲ ਨਾਲ ਵੀ ਕੰਮ ਚੱਲਦਾ। ਬਸ ਉਹਨੂੰ ਮਾੜਾ ਜਿਹਾ ਆਪਾਂ ਲਾਉਣਾ ਹੀ ਹੁੰਦਾ ਉਹਦੇ ਸਾਈਡਾਂ 'ਤੇ, ਅਤੇ ਹੋਰ ਨਹੀਂ ਕੋਈ ਚੱਕਰ ਹੁੰਦਾ। ਇਹ ਸੌਖੀ ਨਿਕਲ ਆਉਂਦੀ ਹੈ ਟਾਇਲ ਜਦੋਂ ਆਪਾਂ ਦੂਜੇ ਦਿਨ ਇਹਨੂੰ ਕੱਢਦੇ ਹਾਂ। ਅਤੇ ਆਹ ਦੇਖੋ, ਬਸ ਇਹਨੂੰ ਇਸ ਤਰ੍ਹਾਂ ਆਪਾਂ ਸੈੱਟ ਕਰਕੇ ਇਹਨੂੰ ਇੱਕ ਰਾਤ ਭਰ ਰੱਖਣਾ। ਅਤੇ ਜੇ ਨਹੀਂ ਵੀ ਰੱਖਣਾ, ਕਈ ਤਾਂ ਹੁਣ ਉਹ ਜਿਹੜੇ ਉੱਥੇ ਬਣਾਉਂਦੇ ਆ ਉਹ ਤਾਂ ਸੁੱਕਾ ਮਸਾਲਾ ਇਹਦੇ ਉੱਤੋਂ ਦੀ ਫੇਰ ਕੇ ਦਵਾ ਦਵ ਇੱਟਾਂ ਵਾਂਗੂ ਨਾਲ ਦੀ ਨਾਲ ਹੀ ਪੱਥੀਆਂ ਜਾਂਦੀਆਂ, ਇਹ ਨਾਲ ਦੀ ਨਾਲ ਹੀ ਨਿਕਲੀ ਜਾਂਦੀਆਂ। ਉਸ ਹਿਸਾਬ ਨਾਲ ਤਾਂ ਆਪਾਂ ਦਿਹਾੜੀ 'ਚ ਕਈ ਬਣਾ ਸਕਦੇ ਹਾਂ। ਇਹ ਜਿਵੇਂ ਹੁਣ ਆਹ ਪਾਣੀ ਪੂਣੀ ਇਹ 'ਚ ਵੱਧ ਹੁੰਦਾ, ਜੇ ਨਹੀਂ ਵੀ ਆਪਾਂ ਉੱਤੇ ਮਸਾਲਾ ਪਾਉਣਾ ਤਾਂ ਟਾਈਮ ਖੁੱਲ੍ਹਾ ਡੁੱਲ੍ਹਾ ਤਾਂ ਰੱਖ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਦੇਖੋ, ਆਹ ਦੂਜੇ ਦਿਨ ਕੱਢੀਆਂ ਸੀ ਇਹਨੂੰ ਅਤੇ ਇਹਦੀ ਫਿਨਿਸ਼ਿੰਗ ਦੇਖੋ ਤੁਸੀਂ।